ਅੱਤਵਾਦੀ ਰਿੰਦਾ ਦੇ ਖਾਸ ਗੁਰਗੇ ਸ਼ਰਨਜੀਤ ਸਿੰਘ ਸੰਨੀ ਦਾ ਐਨਕਾਊਂਟਰ, ਸੰਨੀ ਦੀ ਲੱਤ 'ਚ ਲੱਗੀ ਗੋਲੀ। ਮੋਹਾਲੀ ਦੇ ਬਟਾਲਾ ਪੁਲਿਸ ਦਾ ਸਾਂਝਾ ਆਪਰੇਸ਼ਨ। ਮੋਹਾਲੀ ਦੇ ਖਰੜ 'ਚ ਨਸ਼ਾ ਛੁਡਾਊ ਕੇਂਦਰ ਦੇ ਮਾਲਕ ਨੂੰ ਮਾਰੀਆਂ ਗੋਲੀਆਂ, ਸਰਬਜੀਤ ਸਿੰਘ ਦੀ ਛਾਤੀ 'ਚ ਲੱਗੀ ਗੋਲੀ। ਦੋ ਕਾਰ ਸਵਾਰਾਂ ਨੇ ਵਾਰਦਾਤ ਨੂੰ ਦਿੱਤਾ ਅੰਜਾਮ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਖਬਰ ਦੇ ਨਾਲ। ਗੱਲ ਕਰਾਂਗੇ ਲੁਧਿਆਣਾ ਸੈਂਟਰਲ ਜੇਲ੍ਹ ਦੀ, ਜੋ ਕਿ ਅਕਸਰ ਸੁਰਖੀਆਂ 'ਚ ਰਹਿੰਦੀ ਹੈ ਤੇ ਇੱਕ ਵਾਰ ਮੁੜ ਤੋਂ ਸੁਰਖੀਆਂ 'ਚ ਹੈ। ਦੱਸ ਕਿ ਲੁਧਿਆਣਾ ਜੇਲ੍ਹ 'ਚ ਜਨਮਦਿਨ ਦੀ ਪਾਰਟੀ ਕਰਨ ਦਾ ਪੂਰਾ ਮਾਮਲਾ ਹੈ, ਜਿੱਥੇ ਕਿ ADGP ਨੇ ਲੁਧਿਆਣਾ ਜੇਲ੍ਹ ਪ੍ਰਸ਼ਾਸਨ ਤੇ ਜਾਂਚ ਬਿਠਾਈ ਹੈ। ਕਾਬਿਲੇ ਗੌਰ ਹੈ ਕਿ ਡੀਆਈਜੀ ਪਟਿਆਲਾ ਰੇਂਜ ਨੂੰ ਜਾਂਚ ਕਰਨ ਦੇ ਆਦੇਸ਼ ਇਸ ਬਾਬਤ ਦੇ ਦਿੱਤੇ ਗਏ ਨੇ। ਦੱਸ ਦਈਏ ਕਿ ਡੀਆਈਜੀ ਪਟਿਆਲਾ ਰੇਂਜ ਤੋਂ ਤਿੰਨ ਦਿਨਾਂ ਦੇ ਅੰਦਰ ਇਸ ਬਾਬਤ ਰਿਪੋਰਟ ਮੰਗੀ ਗਈ ਹੈ। ਜੇਲ੍ਹ ਅਧਿਕਾਰੀਆਂ ਦੀ ਮਿਲੀਭੁਗਤ ਹੋਣ ਤੇ ਐਕਸ਼ਨ ਕੀਤਾ ਜਾਏਗਾ ਤੇ ਵੀਡੀਓ ਸਾਹਮਣੇ ਆਉਣ ਤੇ ਜੇਲ੍ਹ ਪ੍ਰਸ਼ਾਸਨ ਨੇ ਚੈਕਿੰਗ ਸ਼ੁਰੂ ਕਰ ਦਿੱਤੀ ਹੈ। ਜੋ ਵੀਡੀਓ ਹੈ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ ਤੇ ਲੁਧਿਆਣਾ ਸੈਂਟਰਲ ਜੇਲ੍ਹ ਦੇ ਅੰਦਰ ਦੀਆਂ ਤਸਵੀਰਾਂ ਨੂੰ ਵੇਖਿਆ ਜਾ ਸਕਦਾ ਹੈ ਕਿ ਕਰਨ ਔਜਲਾ ਦੇ ਗਾਣੇ ਚੱਲਦੇ ਪਏ ਨੇ, ਜਸ਼ਨ ਮਨਾਇਆ ਜਾ ਰਿਹਾ ਹੈ। ਇਸ ਦੇ ਵਿਚਾਲੇ ਜੋ ਇੰਜੋਏ ਕਰਦੇ ਸਾਰੇ ਹੀ ਹਵਾਲਾਤੀ ਜੇਲ੍ਹ ਦੇ ਅੰਦਰ ਨਜ਼ਰ ਆ ਰਹੇ ਨੇ। ਪੁਲਿਸ ਨੇ ਟੁੱਟਿਆ ਹੋਇਆ ਮੋਬਾਈਲ ਵੀ ਬਰਾਮਦ ਕੀਤਾ। ਇਸ ਦੇ ਵਿਚਾਲੇ ਹਵਾਲਾਤੀ ਮਨੀ ਰਾਣਾ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਹੈ। ਦੱਸ ਕਿ ਜੇਲ੍ਹ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਵੀਡੀਓ ਚੌਵੀ ਦਸੰਬਰ ਦੀ ਹੈ, ਜਿਸ ਵਿੱਚ ਕੈਦੀ ਦੇ ਜਨਮਦਿਨ ਦੇ ਸਾਰੇ ਹਵਾਲਾਤੀ ਜਸ਼ਨ ਮਨਾ ਰਹੇ ਨੇ। ਤੇ ਇੱਕ ਵਾਰ ਮੁੜ ਤੋਂ ਜੋ ਲੁਧਿਆਣਾ ਦੀ ਸੈਂਟਰਲ ਜੇਲ੍ਹ ਹੈ ਉਹ ਸਵਾਲਾਂ ਦੇ ਘੇਰੇ 'ਚ ਖੜੀ ਹੋਈ ਹੈ। ਇਸ ਤੋਂ ਪਹਿਲਾਂ ਵੀ ਕੁਝ ਦਿਨ ਪਹਿਲਾਂ ਮਾਮਲਾ ਸਾਹਮਣੇ ਆਇਆ ਸੀਗਾ, ਜਦੋਂ ਕਿ ਇੱਕ ਕੈਦੀ ਨੂੰ ਜਦੋਂ ਜੇਲ੍ਹ ਤੇ ਜੋ ਪ੍ਰਸ਼ਾਸਨ ਇਲਾਜ ਲਈ ਲੈ ਕੇ ਜਾਂਦੀ ਹੈ, ਪੀਜੀਆਈ ਉਸ ਨੂੰ ਲੈ ਕੇ ਲਿਜਾਇਆ ਜਾਂਦਾ ਹੈ। ਇਸ ਤੋਂ ਬਾਅਦ ਜੋ ਉਹ ਕੈਦੀ ਹੈ ਇੱਕ ਵਿਆਹ ਸਮਾਗਮ 'ਚ ਨੱਚਦਾ ਟੱਪਦਾ ਉਸ ਦੀ ਵੀਡੀਓ ਸਾਹਮਣੇ ਆਉਂਦੀ ਹੈ, ਉਸ ਤੇ ਵੀ ਐਕਸ਼ਨ ਲਿਆ ਗਿਆ ਸੀਗਾ। ਤੇ ਹੁਣ ਇੱਕ ਵਾਰ ਫਿਰ ਤੋਂ ਲੁਧਿਆਣਾ ਦੀ ਸੈਂਟਰਲ ਜੇਲ੍ਹ ਸਵਾਲਾਂ ਦੇ ਘੇਰੇ 'ਚ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਮੌਜੂਦ ਨੇ। ਪੰਕਜ, ਲੁਧਿਆਣਾ ਜੇਲ੍ਹ ਮੁੜ ਤੋਂ ਸੁਰਖੀਆਂ 'ਚ, ਬਰਥਡੇ ਪਾਰਟੀ, ਜਸ਼ਨ ਮਨਾਉਂਦੇ ਹਵਾਲਾਤੀ ਤੇ ਹੁਣ ਐਕਸ਼ਨ ਹੋਇਆ।
ਦੇਖੋ, ਪਿਛਲੇ ਅਗਰ ਦੋ ਮਹੀਨਿਆਂ 'ਚ ਦੇਖਿਆ ਜਾਵੇ ਤਾਂ ਇਹ ਤੀਸਰੀ ਵਾਰਦਾਤ ਜਿਹੜੀ ਉਹ ਸਾਹਮਣੇ ਆਈ ਹੈ ਔਰ ਇਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿਤੇ ਨਾ ਕਿਤੇ ਜੇਲ੍ਹ ਪ੍ਰਸ਼ਾਸਨ ਦੀ ਮਿਲੀ ਭਗਤ ਜਿਹੜੀ ਹੈ ਉਹ ਰਹਿੰਦੀ ਹੈ ਔਰ ਇਸੇ ਵਜ੍ਹਾ ਕਰਕੇ ਹੁਣ ਜਿਹੜੀ ਇਨਕੁਆਇਰੀ ਮਾਰਕ ਹੋਈ ਹੈ, ADGP ਦੇ ਵੱਲੋਂ ਇਨਕੁਆਇਰੀ ਜਿਹੜੀ ਮਾਰਕ ਕੀਤੀ ਗਈ ਹੈ। ਪਟਿਆਲਾ ਡੀਆਈਜੀ ਸਰਕਲ ਤਿੰਨ ਦਿਨ ਦੇ ਅੰਦਰ ਅੰਦਰ ਆਪਣੀ ਰਿਪੋਰਟ ਪੇਸ਼ ਕਰਨਗੇ ਔਰ ਅੱਜ ਪਟਿਆਲਾ ਡੀਆਈਜੀ ਜਿਹੜੇ ਨੇ ਉਹ ਲੁਧਿਆਣਾ ਜੇਲ੍ਹ ਵੀ ਜਾ ਸਕਦੇ ਨੇ। ਔਰ ਉਸ ਵੇਲੇ ਡਿਊਟੀ ਤੇ ਕੌਣ ਸੀ, ਡਿਊਟੀ ਇੰਚਾਰਜ ਕੌਣ ਸੀਗਾ ਔਰ ਕਿਸ ਤਰੀਕੇ ਦੇ ਨਾਲ ਮੋਬਾਈਲ ਅੰਦਰ ਆਇਆ ਜਾਂ ਕਿਵੇਂ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਕਿ ਸ਼ਰੇਆਮ, ਕਿਉਂਕਿ ਇਹ ਚੌਵੀ ਦਸੰਬਰ ਦੀ ਵੀਡੀਓ ਦੱਸੀ ਜਾ ਰਹੀ ਹੈ ਔਰ ਜਾਣਕਾਰੀ ਇਹ ਦਿੱਤੀ ਗਈ ਹੈ ਕਿ ਜਦੋਂ ਇਹ ਵੀਡੀਓ ਬਣਾਈ ਗਈ ਤਾਂ ਉਸ ਵੇਲੇ ਜੇਲ੍ਹ ਪ੍ਰਸ਼ਾਸਨ ਨੂੰ ਜਾਣਕਾਰੀ ਮਿਲ ਗਈ ਸੀ ਔਰ ਜਦੋਂ ਜੇਲ੍ਹ ਪ੍ਰਸ਼ਾਸਨ ਨੂੰ ਜਾਣਕਾਰੀ ਮਿਲੀ, ਜੇਲ੍ਹ ਪ੍ਰਸ਼ਾਸਨ ਨੇ ਮੋਬਾਈਲ ਉੱਥੋਂ ਲੈਣ ਦੇ ਲਈ ਉਸ ਬੈਰਕ ਦੇ ਵਿੱਚ ਗਏ ਤਾਂ ਉਸ ਵੇਲੇ ਮੋਬਾਈਲ ਨੂੰ ਜਿਹੜਾ ਵਾ ਉਹਨਾਂ ਕੈਦੀਆਂ ਦੇ ਵੱਲੋਂ, ਹਵਾਲਾਤੀਆਂ ਦੇ ਵੱਲੋਂ ਤੋੜ ਦਿੱਤਾ ਗਿਆ ਔਰ ਉਸ ਵੇਲੇ ਜੇਲ੍ਹ ਪ੍ਰਸ਼ਾਸਨ ਨੇ ਕੋਈ ਜ਼ਿਆਦਾ ਐਕਸ਼ਨ ਨਹੀਂ ਲਿਆ।
ਹੂੰ
ਹਾਲਾਂਕਿ ਜਿਸ ਦਾ ਜਨਮ ਦਿਨ ਜਿਹੜਾ ਹਵਾਲਾਤੀ ਹੈ, ਮਨੀ ਰਾਣਾ ਕਰਕੇ ਜਿਸ ਦਾ ਨਾਮ ਦੱਸਿਆ ਜਾ ਰਿਹਾ ਵਾ, ਉਸ ਦੇ ਉੱਤੇ ਮੁਕੱਦਮਾ ਦਰਜ ਕਰਨ ਦੀ ਗੱਲ ਕੀਤੀ ਗਈ ਸੀਗੀ। ਲੇਕਿਨ ਹੁਣ ਜਦੋਂ ਇਹ ਵੀਡੀਓ ਪਰਸੋਂ ਸ਼ਾਮ ਨੂੰ ਸੁਰਖੀਆਂ ਦੇ ਵਿੱਚ ਆਈ, ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਉਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਦੇ ਵਿੱਚ ਹੜਕੰਪ ਮਚ ਗਿਆ ਔਰ ਹੁਣ ਉਸ ਤੋਂ ਬਾਅਦ ਇਨਕੁਆਇਰੀ ਮਾਰਕ ਕੀਤੀ ਗਈ ਔਰ ਅੱਜ ਪਟਿਆਲਾ ਡੀਆਈਜੀ ਜਿਹੜੇ ਨੇ, ਜਿਨ੍ਹਾਂ ਨੇ ਇਸ ਪੂਰੀ ਇਨਕੁਆਇਰੀ ਨੂੰ ਦੇਖਣਾ ਹੈ, ਉਹ ਲੁਧਿਆਣਾ ਜੇਲ੍ਹ ਜਾ ਸਕਦੇ ਨੇ, ਲੁਧਿਆਣਾ ਜੇਲ੍ਹ ਦੇ ਵਿੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕਰ ਸਕਦੇ ਨੇ, ਕਿਉਂਕਿ ਜੇਲ੍ਹ ਸੁਪਰੀਡੈਂਟ ਉੱਥੇ ਸ਼ਿਵਰਾਜ ਹੋਰੀ ਨੇ ਔਰ ਉਹਨਾਂ ਨੇ ਹਜੇ ਤੱਕ ਕਿਉਂ ਨਹੀਂ ਕਿਸੇ ਤਰੀਕੇ ਨਾਲ ਕੋਈ ਐਕਸ਼ਨ ਲਿੱਤਾ?
ਹੂੰ
ਕਿਉਂਕਿ ਪਿਛਲੇ ਅਗਰ ਦੋ ਮਹੀਨਿਆਂ ਦੇ ਵਿੱਚ ਅਸੀਂ ਦੇਖੀਏ ਤਾਂ ਇੱਕ ਵੀਡੀਓ ਸਭ ਤੋਂ ਪਹਿਲਾਂ ਸਾਹਮਣੇ ਆਉਂਦੀ ਹੈ ਜਦੋਂ ਇੱਕ ਹਵਾਲਾਤੀ ਪੇਸ਼ੀ ਦੇ ਲਈ ਜਾਂਦਾ ਤਾਂ ਉਸ ਵੇਲੇ ਇੱਕ ਵਿਆਹ ਸਮਾਗਮ 'ਚ ਭੰਗੜਾ ਪਾਉਂਦਾ ਹੋਇਆ ਨਜ਼ਰ ਆਉਂਦਾ।
ਹੂੰ
ਉਸ ਤੋਂ ਬਾਅਦ ਇੱਕ ਹਵਾਲਾਤੀ ਜਦੋਂ ਪੇਸ਼ੀ ਦੇ ਲਈ ਜਾਂਦਾ ਹੈ ਤਾਂ ਉਸ ਦੀ ਵੀਡੀਓ ਵਾਇਰਲ ਹੁੰਦੀ ਹੈ ਔਰ ਉਹ ਨਸ਼ੇ ਦੇ ਵਿੱਚ ਹੁੰਦਾ ਔਰ ਉਹ ਕਹਿੰਦਾ ਹੈ ਕਿ ਮੈਂ ਪੈਸੇ ਜਿਹੜੇ ਨੇ ਉਹ ਦਿੱਤੇ ਨੇ ਸ਼ਰਾਬ ਦੇ ਲਈ ਔਰ ਬੇਖੌਫ ਹੁੰਦੇ ਹੋਏ ਨਜ਼ਰ ਆਉਂਦੇ ਨੇ। ਔਰ ਹੁਣ ਜਿਹੜੀ ਇਹ ਤੀਸਰੀ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਤਕਰੀਬਨ ਦਸ ਮੁੰਡੇ ਨੇ ਜਿਹੜੇ ਬਰਥਡੇ ਸੈਲੀਬ੍ਰੇਟ ਕਰ ਰਹੇ ਨੇ ਜੇਲ੍ਹ ਦੇ ਵਿੱਚ ਔਰ ਉੱਥੇ ਪੂਰਾ ਜਸ਼ਨ ਮਨਾਇਆ ਜਾ ਰਿਹਾ ਹੈ ਔਰ ਇਹਨਾਂ ਜਿਹੜੇ ਦਸ ਕੈਦੀ ਨਜ਼ਰ ਆ ਰਹੇ ਨੇ ਜਾਂ ਹਵਾਲਾਤੀ ਨਜ਼ਰ ਆ ਰਹੇ ਨੇ, ਉਹਨਾਂ ਦੇ ਉੱਤੇ ਮੁਕੱਦਮਾ ਜਿੱਥੇ ਦਰਜ ਕੀਤਾ ਗਿਆ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ।
ਜੀ
ਉਸ ਤੋਂ ਇਲਾਵਾ ਦੂਸਰਾ ਇਹ ਵੀ ਹੈ ਕਿ ਕੀ ਅਧਿਕਾਰੀਆਂ ਦੀ ਕੋਈ ਇਨਵੋਲਵਮੈਂਟ ਸੀਗੀ, ਜੇਲ੍ਹ ਪ੍ਰਸ਼ਾਸਨ ਦੀ ਕੋਈ ਮਿਲੀ ਭਗਤ ਰਹਿੰਦੀ ਹੈ, ਕੋਈ ਮੋਬਾਈਲ ਮੁਹੱਈਆ ਕਰਵਾਇਆ ਜਾਂਦਾ ਜਾਂ ਕਿਵੇਂ ਰਹਿੰਦਾ, ਇਸ ਦੀ ਜਾਂਚ ਤਿੰਨ ਦਿਨ ਦੇ ਅੰਦਰ ਅੰਦਰ ਜਿਹੜੀ ਹੈ ਉਹ ਪਟਿਆਲਾ ਸਰਕਲ ਰੇਂਜ ਦੇ ਵੱਲੋਂ ਹੁਣ ਸੌਂਪੀ ਜਾਏਗੀ।
ਹੂੰ ਜੀ ਜੀ ਬਹੁਤ ਬਹੁਤ ਸ਼ੁਕਰੀਆ ਪੰਕਜ ਸਾਨੂੰ ਵਿਸਥਾਰ ਨਾਲ ਜਾਣਕਾਰੀ ਦੇਣ ਲਈ। ਤੇ ਲੁਧਿਆਣਾ ਜੇਲ੍ਹ 'ਚ ਜਨਮਦਿਨ ਦੀ ਪਾਰਟੀ ਕਰਨ ਦਾ ਮਾਮਲਾ ਹੈ ਤੇ ਹੁਣ ਉਸ ਤੇ ਐਕਸ਼ਨ ਹੋਇਆ ਹੈ। ਜਥੇਦਾਰ ਕਾਉਂਕੇ ਦੇ ਕੇਸ 'ਚ news18 ਤੇ ਐਕਸਕਲੂਸਿਵ ਖਬਰ ਹੈ। ਦੱਸ ਕੇ ਪ੍ਰਤੱਖਦਰਸ਼ੀ ਸਾਬਕਾ ਕਾਂਸਟੇਬਲ ਦਰਸ਼ਨ ਸਿੰਘ ਨੇ ਦਾਅਵਾ ਕੀਤਾ ਹੈ ਦਰਸ਼ਨ ਸਿੰਘ ਨੇ ਦਾਅਵਾ ਕੀਤਾ ਹੈ ਕਿ ਮੇਰੀਆਂ ਅੱਖਾਂ ਸਾਹਮਣੇ ਭਾਈ ਕਾਉਂਕੇ ਨੂੰ ਗੋਲੀ ਮਾਰੀ ਗਈ ਹੈ। ਮੈਂ ਜਥੇਦਾਰ ਤੇ ਕੀਤੇ ਅਣਮਨੁੱਖੀ ਤਸ਼ੱਦਦ ਨੇ ਅੱਖੀਂ ਵੇਖਿਆ ਹੈ। ਭਾਈ ਕਾਉਂਕੇ ਦੇ ਬੇਟੇ ਹਰੀ ਸਿੰਘ ਨੇ ਵੀ news18 ਤੇ ਆਪਣੀ ਹੱਡਬੀਤੀ ਦੱਸੀ ਹੈ। ਇਸ ਦੇ ਵਿਚਾਲੇ ਹਰੀ ਸਿੰਘ ਨੇ ਕਿਹਾ ਹੈ ਕਿ ਗੁਰੂ ਘਰ ਤੋਂ ਕਥਾ ਕਰਦੇ ਸਮੇਂ ਸਵੇਰੇ ਸੱਤ ਵਜੇ ਪੁਲਿਸ ਲੈ ਕੇ ਗਈ ਸੀ ਭਾਈ ਕਾਉਂਕੇ ਨੂੰ ਤੇ ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ ਲੈ ਕੇ ਗਈ ਸੀ ਪੁਲਿਸ। ਹਰੀ ਸਿੰਘ ਨੇ ਕਿਹਾ ਕਿ ਸੱਤ ਦਿਨ ਜਗਰਾਉਂ ਦੇ ਥਾਣੇ 'ਚ ਅਣਮਨੁੱਖੀ ਤਸ਼ੱਦਦ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਲਾਸ਼ ਟੋਟੇ-ਟੋਟੇ ਕਰਕੇ ਸਤਲੁਜ ਦਰਿਆ 'ਚ ਸੁੱਟੀ ਗਈ ਹੈ। ਹਰੀ ਸਿੰਘ ਨੇ ਕਿਹਾ ਹੈ ਕਿ ਅੱਜ ਵੀ ਪਰਿਵਾਰ ਨੂੰ ਇਨਸਾਫ ਦੀ ਉਡੀਕ।
ਹੁਣ ਵੀ ਜਦੋਂ ਸੋਚਦੇ ਹਾਂ ਵੀ ਸਾਡੇ ਬਾਪ ਨੇ ਸਾਡੇ ਕੋਲ ਕਦੇ ਹੋਣਾ ਨਹੀਂ।
ਅੰਤਲਾ ਵੇਲਾ ਸਮਝਣਾ ਚਾਹੂੰਗਾ ਜੀ, ਤੁਹਾਨੂੰ ਚਸ਼ਮਦੀਦ ਕੀ ਦੱਸਦੇ ਆ, ਉਹਨਾਂ ਦਾ ਅੰਤ ਕਿਵੇਂ ਹੋਇਆ, ਕੀ ਕੀਤਾ ਗਿਆ?
ਦੇਖੋ ਜੀ, ਉਹ ਤਕਰੀਬਨ ਬਾਪੂ ਨੂੰ ਆਪਦੇ ਅੰਤ ਦਾ ਪਤਾ ਲੱਗ ਗਿਆ ਸੀਗਾ ਜੀ।
ਹੂੰ।
ਮੈਨੂੰ ਚੇਤਾ ਵਾ, ਮੈਂ ਛੋਟਾ ਇੱਥੇ ਸੀਗਾ ਆਪਣੇ, ਜਦੋਂ ਲੈ ਕੇ ਜਾਂਦੇ ਆ ਸੱਤ ਅੱਠ ਦਿਨ ਪਹਿਲਾਂ ਦੀ ਗੱਲ ਵਾ, ਮੈਂ ਵਿਹੜੇ 'ਚ ਫਿਰਦਾ ਸੀਗਾ ਤੇ ਮਾਤਾ ਵੀ ਸਾਡੇ ਕੋਲੇ ਸੀਗੀ ਤੇ ਮੈਨੂੰ ਕੋਲੇ ਬੁੱਕ 'ਚ ਲੈ ਕੇ ਕਹਿੰਦੇ ਦੇਖ ਲਾ ਤੂੰ ਮੇਰੇ ਬਰਾਬਰ ਦਾ ਹੋ ਗਿਆ, ਤੈਨੂੰ ਘੂਰਦੇ ਚੰਗੇ ਨਹੀਂ ਲੱਗਦੇ ਤੇ ਤੂੰ ਆਪਦੀ ਜ਼ਿੰਮੇਵਾਰੀ ਸਾਂਭੋ ਤੁਸੀਂ ਆਪਦੀ ਘਰ ਦੀ। ਤੇ ਸਾਡੀ ਮਾਤਾ ਕਹਿੰਦੇ ਕੀ ਗੱਲ, ਇਹ ਕੀ ਗੱਲ ਕਹੀ ਜਾਂਦੇ ਹੋ? ਤੇ ਉਹ ਗੱਲ ਟਾਲ ਗਏ। ਉਹ ਕਹਿੰਦੇ ਮੈਨੂੰ ਕੀ ਪਤਾ ਕਿ ਮੈਨੂੰ ਕਦੋਂ ਫੜ ਕੇ ਜੇਲ੍ਹ 'ਚ ਲੈ ਜਾਣਾ ਮੈਂ ਜਾਂ ਕੀ ਕਰਨਾ ਮੈਂ, ਵੀ ਮੈਂ ਤਾਂ ਕਹਿੰਦਾ ਵੀ ਹੁਣ ਵੀ ਵੱਡੇ ਹੋ ਗਏ, ਆਪੇ ਜ਼ਿੰਮੇਵਾਰੀ ਸਾਂਭਣਗੇ।
ਹਾਂ। ਹੂੰ।
ਫਿਰ ਜਿਹੜਾ ਅੰਤਲਾ ਸਮਾਂ ਉਹਨਾਂ ਦਾ ਹੈਗਾ ਸੀਗਾ ਜੀ, ਦੱਸਦੇ ਚਸ਼ਮਦੀਦ ਗਵਾਹ ਇਸ ਟਾਈਮ ਉਹ ਜਿਹੜਾ ਹਰਚੰਦ ਸਿੰਘ ਉਹਨੂੰ ਵੀ ਉੱਥੇ ਫੜਿਆ ਹੋਇਆ ਸੀਗਾ, ਜਾਂ ਹੋਰ ਵੀ ਗਵਾਹ ਹੈਗੇ ਜਾਂਦੇ ਸਾਡੇ ਪਿੰਡ ਦੇ ਵੀ ਦੋ ਸੀਗੇ, ਤੇ ਉਹ ਵੀ ਦੱਸਦੇ ਆ, ਕਹਿੰਦੇ ਇੰਨਾ ਤਸ਼ੱਦਦ ਅਸੀਂ ਨਹੀਂ ਦੇਖਣਾ ਕਿਤੇ।
ਹੂੰ। ਹਾਂ।
ਕਹਿੰਦੇ ਇੱਕ ਕਿਵੇਂ ਨਾ ਕਹਿੰਦੇ ਗਠੜੀ ਜਿਹੀ ਬਣਾ ਕੇ ਇੱਕ ਖੂੰਜੇ 'ਤੇ ਸਿੱਟੇ ਹੋਏ ਸੀ ਕਹਿੰਦੇ, ਤੇ ਭੱਜਣਾ ਤਾਂ ਦੂਰ ਦੀ ਗੱਲ ਆ।
ਹੂੰ। ਹਾਂ।
ਜਦੋਂ ਅੰਤਲੇ ਸਮੇਂ 'ਚ ਦੱਸਦੇ ਆ ਨਾ, ਕਹਿੰਦੇ ਵੀ ਜਦੋਂ ਉਹਨੂੰ ਸ਼ਹੀਦ ਕਰਤਾ, ਡੈੱਡ ਬੋਡੀ ਦੇ ਵੀ ਜਾਂਦੇ, ਡੈੱਡ ਬੋਡੀ ਵੀ ਉਹਨਾਂ ਦੇ ਟੋਟੇ ਟੋਟੇ ਕਰਕੇ
ਸ਼ਹੀਦ ਸ਼ਹੀਦ ਕਿਵੇਂ ਕੀਤਾ ਗਿਆ ਪਹਿਲਾਂ ਉਹ ਸਮਝਾਇਆ ਜੀ।
ਸ਼ਹੀਦ ਕੁਛ ਦੱਸਦੇ ਆ ਵੀ ਕਹਿੰਦੇ ਉਹਨਾਂ ਨੇ ਗੋਲੀ ਮਾਰੀ ਗਈ ਆ, ਕਿਉਂਕਿ ਜਦੋਂ ਬੰਦੇ ਤੇ ਇੰਨਾ ਤਸ਼ੱਦਦ ਹੋ ਗਿਆ, ਇੰਨਾ ਖੂਨ ਵੱਧ ਗਿਆ ਤੇ ਆਟੋਮੈਟਿਕ ਆਪਣੇ ਸੱਤ ਦਿਨ ਉਹਨਾਂ ਤੇ ਲਗਾਤਾਰ ਤਸ਼ੱਦਦ ਹੁੰਦਾ ਰਹੇ ਤੇ ਬੰਦਾ ਕਿਵੇਂ ਬਾਜੂ ਜਾਂਦੇ।
ਹਾਂ।
ਦੱਸਦੇ ਆ ਕਹਿੰਦੇ ਉਹਨਾਂ ਤੇ ਗੋਲੀ ਮਾਰੀ ਗਈ ਆ।
ਹੂੰ।
ਉਸ ਤੋਂ ਬਾਅਦ ਜਿਹੜੀ ਉਹਨਾਂ ਡੈੱਡ ਬੋਡੀ ਸੀਗੀ
ਹੂੰ।
ਟੋਟੇ ਟੋਟੇ ਕਰਕੇ ਦਰਿਆ ਕੰਨੀਆਂ ਆਪਣੇ ਸਤਲੁਜ ਦਰਿਆ ਦੇ ਕੰਨੀਆਂ ਕੋਲੇ ਉੱਥੇ ਰੋੜਿਆ ਗਿਆ। ਉਹ ਜਿੱਥੇ ਬਾਪੀ ਦੇ ਟੋਟੇ ਟੋਟੇ ਕਿਤੇ ਸਿੱਧਵਾਂ ਬੇਟ ਥਾਣੇ ਦੇ ਵਿੱਚ ਦੱਸਦੇ ਆ, ਕਹਿੰਦੇ ਵੀ ਉੱਥੇ ਕਮਰਾ ਹੈਗਾ ਇਸ ਟਾਈਮ ਵੀ, ਉਹ ਕਮਰੇ ਵਿੱਚ ਹੁਣ ਵੀ ਕੋਈ ਜਾਂਦਾ ਨਹੀਂ ਗਾ, ਉਸ ਟਾਈਮ ਉਸ ਤਰ੍ਹਾਂ ਹੀ ਜਿੰਦਾ ਲੱਗਿਆ ਹੋਇਆ ਵਾ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜੇ ਉਹਨਾਂ ਸਰਕਾਰਾਂ ਨੇ ਨਹੀਂ ਕੀਤਾ, ਤੁਸੀਂ ਤੁਹਾਡੇ ਹੱਥ ਵੱਸ ਸਭ ਕੁਛ ਹੈਗਾ ਵਾ, ਉਹਨਾਂ ਤੇ ਪਰਚਾ ਦਰਜ ਕਰਕੇ ਫਾਸਟ ਟਰੈਕ ਅਦਾਲਤ ਵਿੱਚ ਕੋਰਟ ਕੇਸ ਚਲਾ ਕੇ ਵੀ ਉਹਨਾਂ ਨੂੰ ਮਿਸਾਲੀ ਸਜ਼ਾ ਦਿੱਤੀ ਜਾਵੇ। ਇਹ ਨਾ ਹੋਵੇ ਆਪਾਂ ਪਰਚਾ ਦਰਜ ਕਰਕੇ ਆਪਾਂ ਮੁੜ ਕੇ ਕਾਨੂੰਨੀ ਚਾਰਜ ਨਾਲ ਫੇਰ ਵੱਜ ਜਾਣ, ਇਹ ਨਾ ਹੋਵੇ ਜਾਂਦੇ। ਸਾਡੀ ਤਾਂ ਬੇਨਤੀ ਹੀ ਸੀ।
ਜ਼ਿਆਦਾਤਰ ਤਾਂ ਉਹਨਾਂ ਦੇ ਵਿੱਚੋਂ ਹੈ ਨਹੀਂ ਜਿਹੜੇ ਬਚੇ ਆ,
ਹਾਂਜੀ, ਜ਼ਿਆਦਾਤਰ ਹੈ ਨਹੀਂ ਕਿ ਜਿਹੜੇ ਹੈਗੇ ਉਹਨਾਂ ਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਹੈ,
ਪਰ ਘੱਟੋ ਘੱਟ ਸੱਚ ਤਾਂ ਸਾਹਮਣੇ ਆ ਜੇ,
ਹਾਂਜੀ ਹਾਂਜੀ, ਕਿਉਂਕਿ ਇੱਕ ਮੈਂ ਤਾਂ ਇਹ ਗੱਲ ਕਹਿੰਦਾ ਵਾਂ ਵੀ ਉਹਨਾਂ ਨੂੰ ਕਾਨੂੰਨੀ ਤੌਰ ਤੇ ਤਾਂ ਆਪਣੀ ਸ਼ਹੀਦੀ ਉਹਨਾਂ ਦੀ, ਹਾਂਜੀ ਹਾਂਜੀ ਹਾਂਜੀ, ਤੇ ਉਹਨਾਂ ਦੀ ਸ਼ਹੀਦੀ ਸ਼ਹੀਦੀ ਕਰਾਰ ਦਿੱਤੀ ਜਾਵੇ ਜਾਂਦੇ
ਦੋਸ਼ੀ ਕਰਾਰ ਦਿੱਤਾ ਜਾਵੇ ਜਿਨ੍ਹਾਂ ਨੇ ਕੀਤਾ, ਤੇ ਹਜੇ ਕਾਨੂੰਨੀ ਰੂਪ ਚ ਉਹਨਾਂ ਨੂੰ ਭਗੌੜਾ ਹੀ ਮੰਨਿਆ ਜਾਂਦਾ।
ਮੇਰਾ ਹਾਂਜੀ ਹਾਂਜੀ ਪਕੌੜੇ ਜਾਂਦੇ।
ਤਰੀਕ ਸ਼ਾਮ ਨੂੰ ਆਹੀ ਸਮਾਂ ਹੋਊਗਾ। ਭਾਈ ਸਾਹਿਬ ਨੂੰ ਸੀ ਐਸ ਸਾਹਿਬ ਦੇ ਵਿੱਚੋਂ ਸਦਰ ਥਾਣੇ ਲਿਆਂਦਾ ਗਿਆ। ਉੱਥੇ ਪਿਛਲੇ ਪਾਸੇ ਬਰਾਂਡਾ ਸੀ ਇੱਕ, ਉੱਥੇ ਗੱਦਾ ਵਿਛਾ ਕੇ ਗੁਰਮੀਤ ਸਿੰਘ ਨੇ ਹੀਟਰ ਲਾਤਾ, ਉੱਤੇ ਕੰਬਲ ਦੇਤਾ। ਉਸ ਤੋਂ ਥੋੜ੍ਹੇ ਚਿਰ ਬਾਅਦ ਸੱਤ ਸਾਢੇ ਸੱਤ ਵਜੇ ਇਹ ਆਪਣੇ ਐਸ ਐਸ ਪੀ ਸਵਰਨ ਸਿੰਘ ਘੋਟਣਾ ਆਉਂਦਾ ਦਫ਼ਤਰ ਦੇ ਵਿੱਚ।
ਤੁਸੀਂ ਕਿੱਥੇ ਸੀ ਉਦੋਂ?
ਮੈਂ ਉੱਥੇ ਸਿਟੀ ਥਾਣੇ ਸੀ।
ਹਾਂ।
ਉਹਦੇ ਵਿੱਚ S S P Swaran Singh Ghotna, D S P Sodhi, D S P Kamaljit, S I Channan Singh, S I Harbans Singh, S S P Harnek Singh Sran
ਹੂੰ ਉਸ ਵੇਲੇ ਦੇ ਹੂੰ ਹੂੰ
ਉਸ ਵੇਲੇ ਉੱਥੇ ਦਫ਼ਤਰ ਦੇ ਵਿੱਚ ਸੀਗੇ। ਇਹਨਾਂ ਨੇ ਵੀ ਪੈਗ ਸ਼ੈਗ ਲਾਇਆ ਉੱਥੇ, ਕਿਉਂ ਜਦੋਂ ਕੋਈ ਇਹੋ ਜਿਹਾ ਜੁਰਮ ਕਰਦੇ ਸੀ ਸ਼ਰਾਬ ਦੇ ਰੱਜੇ ਵੇ ਹੁੰਦੇ ਸੀ।
ਹੂੰ।
ਘੋਟਣਾ ਫਿਰ ਦਫ਼ਤਰੋਂ ਨਿਕਲ ਕੇ ਜਦੋਂ ਬਰਾਂਡੇ ਵੱਲ ਆਇਆ ਨਾ, ਉਹਨੇ ਵੇਖਿਆ ਵੀ ਇਹਦੇ ਥੱਲੇ ਗੱਦਾ ਵੀ ਵਿਛਾਇਆ ਹੋਇਆ, ਹੀਟਰ ਵੀ ਲਾਇਆ, ਕੰਬਲ ਵੀ ਦਿੱਤਾ ਉੱਤੇ। ਇਹਨੇ ਗੁਰਮੀਤ ਸਿੰਘ ਨੂੰ ਗਾਲਾਂ ਕੱਢੀਆਂ। ਗਾਲਾਂ ਕੱਢਣ ਤੋਂ ਬਾਅਦ ਉਹਦੇ ਉੱਤੋਂ ਕੰਬਲ ਲਾਹ ਕੇ ਸੁੱਟ ਦਿੱਤਾ, ਹੀਟਰ ਨੂੰ ਕਿੱਕ ਮਾਰਤੀ। ਉੱਥੋਂ ਉੱਠ ਕੇ ਫਿਰ ਇਹ ਦਫ਼ਤਰ ਦੇ ਵਿੱਚ ਆ ਗਏ। ਇਹ ਫਿਰ ਸਵਰਨ ਸਿੰਘ ਨਾਲ ਘੋਟਣਾ ਉੱਚੀ ਦੇਣੇ ਕਹਿੰਦਾ ਕਹਿੰਦਾ ਵੀ ਹੁਣ ਇਹਦੇ ਗੋਲੀ ਮਾਰ ਦਿਓ। ਇੱਕ ਅਫਸਰ ਕਹਿੰਦਾ ਵੀ ਜਰਨੈਲ ਦੇ ਜਰਨੈਲ ਹੀ ਗੋਲੀ ਮਾਰ ਸਕਦਾ। ਉਹ ਕਹਿੰਦਾ ਲਿਆਓ ਫਿਰ ਮੈਂ ਮਾਰ ਦਿੰਦਾ। ਉਹਨੇ ਕਿਸੇ ਦਾ ਪਿਸਤੌਲ ਅੰਦਰੋਂ ਲੈ ਕੇ ਕਿਸੇ ਅਫਸਰ ਦਾ ਤੇ ਬਾਰਾਂ 'ਚ ਖੜ੍ਹ ਕੇ ਤੇ ਭਾਈ ਸਾਹਿਬ ਨੂੰ ਗੋਲੀ ਮਾਰਤੀ।
ਉਧਰ ਅਕਾਲੀ ਦਲ ਦਾ ਕਹਿਣਾ ਹੈ ਕਿ ਬਿਨਾਂ ਤੱਥਾਂ ਨੂੰ ਜਾਣੇ ਵਿਰੋਧੀ ਅਤੇ ਕੁਝ ਹਿਊਮਨ ਰਾਈਟਸ ਨਾਲ ਜੁੜੇ ਲੋਕ ਉਹਨਾਂ ਨੂੰ ਨਿਸ਼ਾਨਾ ਬਣਾ ਰਹੇ ਨੇ।
ਉਹ ਬੀਪੀ ਤਿਵਾੜੀ ਦੀ ਰਿਪੋਰਟ ਜਿਹੜੇ ਇਹਨਾਂ ਦੇ ਕਹਿਣ ਤੇ ਨਿਯੁਕਤ ਕੀਤਾ ਗਿਆ ਸੀ, ਉਸ ਬੀਪੀ ਤਿਵਾੜੀ ਦੀ ਰਿਪੋਰਟ ਦਾ ਮੈਂ ਤੁਹਾਨੂੰ ਸਿੱਟਾ ਅੱਜ ਸੰਗਤ ਨੂੰ ਪੜ੍ਹ ਕੇ ਦੱਸਣਾ ਚਾਹਣਾ ਤਾਂ ਕਿ ਤੁਹਾਡੇ ਮਨ ਦੇ ਵਿੱਚ ਇਹ ਸਪਸ਼ਟ ਹੋਵੇ, ਇਹ ਕਲੈਰਿਟੀ ਹੋਵੇ ਕਿ ਇਹ ਜਿਹੜੀ ਰਿਪੋਰਟ ਦਾ ਇੰਨਾ ਰੌਲਾ ਇਹਨਾਂ ਨੇ ਪਾਇਆ, ਉਹ ਰਿਪੋਰਟ ਦੇ ਵਿੱਚ ਲਿਖਿਆ ਕੀ ਤੇ ਉਹ ਰਿਪੋਰਟ ਲਾਗੂ ਕਿਉਂ ਨਹੀਂ ਹੋਈ ਅਜੇ ਤੱਕ। ਮੈਂ ਸਿੱਟਾ ਤੁਹਾਨੂੰ ਪੜ੍ਹ ਦਿਆਂ। ਬੀਪੀ ਤਿਵਾੜੀ ਅਖੀਰ ਚ ਆਪਦੀ ਰਿਪੋਰਟ 'ਚ ਸਾਰੀ ਜਾਂਚ ਕਰਕੇ ਸਿੱਟਾ ਕੀ ਕੱਢਦਾ? ਇਸ ਗੱਲ ਤੇ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਪੁਲਿਸ ਨੇ ਮਾਰ ਕੁੱਟ ਕੇ ਮਾਰ ਦਿੱਤਾ। ਮੈਂ ਦੁਬਾਰਾ ਇੱਕ ਵਾਰੀ ਪੜ੍ਹ ਦਿਆਂ। ਇਸ ਗੱਲ ਤੇ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਪੁਲਿਸ ਨੇ ਮਾਰ ਕੁੱਟ ਕੇ ਮਾਰ ਦਿੱਤਾ। ਮਾਰ ਕੁੱਟ ਦੇ ਜਿਹੜੇ ਗਵਾਹ ਲੱਭੇ, ਉਹਨਾਂ ਵਿੱਚੋਂ ਇੱਕ ਸਾਬਕਾ ਸਿਪਾਹੀ ਦਰਸ਼ਨ ਸਿੰਘ ਹੈ, ਜਿਸਨੇ ਹਿਊਮਨ ਰਾਈਟਸ ਦੇ ਸਾਹਮਣੇ ਬਿਆਨਾਂ ਤੇ ਸਾਡੇ ਸਾਹਮਣੇ ਬਿਆਨਾਂ ਵਿੱਚ ਕਾਫੀ ਫਰਕ ਹੈ ਅਤੇ ਨਾਲ ਹੀ ਜਿਨ੍ਹਾਂ ਹੋਰ ਵਿਅਕਤੀਆਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਸਾਹਮਣੇ ਮਾਰ ਕੁਟਾਈ ਹੋਈ ਹੈ।
ਇਹਨੇ ਜਿਹੜੇ ਗਵਾਹ ਪੇਸ਼ ਹੋ ਕੇ ਇਹ ਕਹੇ ਜਿਨ੍ਹਾਂ ਨੇ ਕਿ ਸਾਡੇ ਸਾਹਮਣੇ ਮਾਰਿਆ ਕੁੱਟਿਆ ਗਿਆ ਜਾਂ ਸਾਡੇ ਸਾਹਮਣੇ ਸ਼ਹੀਦ ਕੀਤਾ ਗਿਆ, ਇਹ ਬੀਪੀ ਤਿਵਾੜੀ ਨੇ ਤਾਂ ਉਹ ਗਵਾਹੀ ਝੁਠਲਾਤੇ, ਕਹਿੰਦਾ ਇਹਨਾਂ ਦੇ ਬਿਆਨਾਂ ਤੇ ਤਾਂ ਯਕੀਨ ਹੀ ਨਹੀਂ ਕੀਤਾ ਜਾ ਸਕਦਾ ਤੇ ਇਹ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਸਾਹਿਬ ਨੂੰ ਮਾਰ ਕੁੱਟ ਕੇ ਮਾਰ ਦਿੱਤਾ। ਅੱਗੇ ਕੀ ਲਿਖਦਾ? ਉਸ ਵਕਤ ਦੇ ਕਿਸੇ ਅਫਸਰ ਨੂੰ ਇਸ ਗੈਰ ਕਾਨੂੰਨੀ ਹਰਕਤ ਬਾਰੇ ਕਿਸੇ ਨੇ ਨਾ ਤਾਂ ਦਰਖਾਸਤ ਦਿੱਤੀ ਅਤੇ ਨਾ ਹੀ ਕੋਈ ਡਾਕਟਰੀ ਮੁਆਇਨਾ ਕਰਾਇਆ। ਲੱਗਦਾ ਹੈ ਕਿ ਉਹਨਾਂ ਦੀ ਕਹਾਣੀ ਤੇ ਯਕੀਨ ਕਰਨਾ ਉਚਿਤ ਨਹੀਂ ਹੋਵੇਗਾ। ਹੁਣ ਕੀ ਇਹ ਰਿਪੋਰਟ ਲਾਗੂ ਕਰਨ ਨੂੰ ਇਹ ਕਹਿ ਰਹੇ ਆ ਬਾਦਲ ਸਾਹਿਬ? ਇਹ ਰਿਪੋਰਟ ਲਾਗੂ ਕਰਦੇ? ਸਾਰੇ ਪੰਜਾਬ ਨੂੰ ਪਤਾ ਸੀ, ਉੱਥੇ ਧਰਨੇ ਲਾਏ ਗਏ ਸੀ, ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਗਏ ਸੀ, ਭਾਈ ਸਾਹਿਬ ਦਾ ਭੋਗ ਸਮਾਗਮ ਹੋ ਗਿਆ ਸੀ ਤੇ ਬੀਪੀ ਤਿਵਾੜੀ ਕਹਿੰਦਾ ਜੀ ਕਿ ਉਹਨਾਂ ਨੂੰ ਤਾਂ ਮਾਰਿਆ ਹੀ ਨਹੀਂ। ਬੀਪੀ ਤਿਵਾੜੀ ਕਹਿੰਦਾ ਜਿਹੜੇ ਗਵਾਹ ਕਹਿ ਰਹੇ ਉਹਨਾਂ ਦੀ ਮਾਰ ਕਟਾਈ ਹੋਈ ਤੇ ਉਹਨਾਂ ਨੂੰ ਮਾਰਿਆ, ਉਹਨਾਂ ਦੀ ਗੱਲ ਤੇ ਯਕੀਨ ਹੀ ਨਹੀਂ ਕੀਤਾ ਜਾ ਸਕਦਾ। ਬੀਪੀ ਤਿਵਾੜੀ ਇਹ ਕਹਿ ਰਿਹਾ ਹੈ ਕਿ ਭਾਈ ਸਾਹਿਬ ਨੂੰ ਜੇ ਕੁੱਟਮਾਰ ਹੋਈ ਹੈ ਤਾਂ ਉਹਦਾ ਡਾਕਟਰੀ ਮਾਇਨਾ ਨਹੀਂ ਕਰਾਇਆ ਗਿਆ। ਕੀ ਉਸ ਵਕਤ ਪੁਲਿਸ ਕਿਸੇ ਨੂੰ ਨੇੜੇ ਹੋਣ ਦਿੰਦੀ ਸੀ ਡਾਕਟਰੀ ਮਾਇਨਾ ਕਰਾਉਣ ਵਾਸਤੇ? ਮੇਰਾ ਇਸ ਇੱਕ ਸਵਾਲ ਇਹ so called human rights activist ਤੇ ਅਖੌਤੀ ਪੰਥਕਾਂ ਨੂੰ ਹੈ ਕਿ ਤੁਸੀਂ ਇਹ ਰਿਪੋਰਟ ਲਾਗੂ ਕਰਨ ਨੂੰ ਕਹਿ ਰਹੇ ਹੋ ਬਾਦਲ ਸਾਹਿਬ ਨੂੰ, ਜਿਹੜੀ ਰਿਪੋਰਟ ਇਹ ਸਪਸ਼ਟ ਕਰਦੀ ਹੈ ਕਿ ਭਾਈ ਸਾਹਿਬ ਨੂੰ ਤਾਂ ਪੁਲਿਸ ਨੇ ਮਾਰਿਆ ਹੀ ਨਹੀਂ। ਇਹ ਰਿਪੋਰਟ ਬਾਦਲ ਸਾਹਿਬ ਕਿਵੇਂ ਲਾਗੂ ਕਰ ਦਿੰਦੇ? ਬਾਦਲ ਸਾਹਿਬ ਤਾਂ ਆਪ ਜਾ ਕੇ ਆਏ ਸੀ ਉੱਥੇ ਜਿੱਦੇ ਭਾਈ ਸਾਹਿਬ ਨੂੰ ਚੱਕਿਆ ਸੀ। ਤੇ ਤੁਸੀਂ ਇਹ ਰਿਪੋਰਟ ਦੇ ਤੱਥ ਲੋਕਾਂ ਸਾਹਮਣੇ ਤਾਂ ਰੱਖ ਨਹੀਂ ਰਹੇ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਤੁਸੀਂ ਇਹ ਇੱਕ ਮਾਹੌਲ ਇੱਕ ਸਿਰਜਣਾ ਚਾਹੁੰਦੇ ਹੋ।
इस न्यूज हेडलाइंस के प्रायोजक
पी सिक्स कैप्सूल और ट्यूब, यानी बिना ऑपरेशन के बवासीर का इलाज।
इस न्यूज हेडलाइंस के प्रायोजक।
पी सिक्स कैप्सूल और ट्यूब, यानी बिना ऑपरेशन के बवासीर का इलाज।
ਹੁਣ ਗੱਲ ਕਰਾਂਗੇ ਮੌਸਮ ਦੀ। ਸਾਰੇ ਪੰਜਾਬ 'ਚ ਅੱਤ ਦੀ ਠੰਡ ਪੈ ਰਹੀ ਹੈ ਤੇ ਠੰਡ ਨੇ ਜ਼ੋਰ ਫੜਿਆ ਹੈ। ਦੱਸ ਕੇ ਤਾਪਮਾਨ 'ਚ ਦੋ ਦਸ਼ਮਲਵ ਤਿੰਨ ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ। ਅੰਮ੍ਰਿਤਸਰ ਦੀ ਜੇ ਗੱਲ ਕਰੀਏ ਤੇ ਸਰਹੱਦੀ ਇਲਾਕਾ ਹੈ ਤੇ ਅੰਮ੍ਰਿਤਸਰ 'ਚ ਘੱਟੋ ਘੱਟ ਤਾਪਮਾਨ ਚਾਰ ਦਸ਼ਮਲਵ ਦੋ ਡਿਗਰੀ ਦਰਜ ਕੀਤਾ ਗਿਆ ਹੈ ਤੇ ਕਈ ਥਾਵਾਂ ਤੇ ਧੁੰਦ ਨੇ ਜੋ ਰਫ਼ਤਾਰ ਹੈ ਉਹ ਰੋਕੀ ਹੈ। ਦੱਸ ਕੇ ਮੌਸਮ ਵਿਭਾਗ ਦੇ ਵੱਲੋਂ ਸੰਘਣੀ ਧੁੰਦ ਦਾ ਅਲਰਟ ਵੀ ਜਾਰੀ ਕੀਤਾ ਗਿਆ ਹੈ। ਅੱਠ ਤੇ ਨੌਂ ਜਨਵਰੀ ਨੂੰ ਬੂੰਦਾਬਾਂਦੀ ਹੋਣ ਦੀ ਵੀ ਸੰਭਾਵਨਾ ਜੋ ਹੈ ਉਹ ਦਰਜ ਕੀਤੀ ਗਈ ਹੈ ਤੇ ਸਾਰੇ ਹੀ ਨਾਰਥ ਇੰਡੀਆ 'ਚ ਹੱਡ ਚੀਰਵੀਂ ਠੰਡ ਪੈ ਰਹੀ ਹੈ, ਅੱਤ ਦੀ ਠੰਡ ਪੈ ਰਹੀ ਹੈ। ਇਸ ਦੇ ਵਿਚਾਲੇ ਜੋ ਆਮ ਲੋਕ ਨੇ, ਰਾਹਗੀਰ ਨੇ, ਸਵੇਰ ਦੇ ਵੇਲੇ ਜਦੋਂ ਸੰਘਣੀ ਧੁੰਦ ਹੁੰਦੀ ਹੈ ਉਦੋਂ ਖੱਜਲ ਖੁਆਰੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਸਕਦਾ ਹੈ।
ਤੇ ਮੇਰੇ ਨਾਲ ਮੇਰੇ ਸਹਿਯੋਗੀ ਲਾਈਵ ਜੁੜੇ ਹੋਏ ਨੇ, ਅਮਨ ਭਾਰਦਵਾਜ ਚੰਡੀਗੜ੍ਹ ਤੋਂ ਜੁੜੇ ਹੋਏ ਨੇ ਤੇ ਰਾਜੀਵ ਸ਼ਰਮਾ ਅੰਮ੍ਰਿਤਸਰ ਤੋਂ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਮੈਂ ਰੁਖ ਕਰਾਂਗੀ ਰਾਜੀਵ ਸ਼ਰਮਾ ਦਾ। ਰਾਜੀਵ, ਸਿਫਤੀ ਦਾ ਘਰ ਹੈ, ਗੁਰੂ ਘਰ ਹੈ, ਜਿੱਥੇ ਕਿ ਲੱਖਾਂ ਦੀ ਤਾਦਾਦ ਸ਼ਰਧਾਲੂ ਉੱਥੇ ਨਤਮਸਤਕ ਹੁੰਦੇ ਨੇ। ਕਿੰਜ ਜੋ ਹੈ ਪਰੇਸ਼ਾਨੀਆਂ ਦਾ ਸਾਹਮਣਾ ਸ਼ਰਧਾਲੂਆਂ ਨੂੰ ਕਰਨਾ ਪੈ ਰਿਹਾ ਹੈ, ਕਿਉਂਕਿ ਅੰਮ੍ਰਿਤਸਰ 'ਚ ਹੱਡ ਚੀਰਵੀਂ ਠੰਡ ਪੈ ਰਹੀ ਹੈ?
ਬਿਲਕੁਲ, ਠੰਡ ਦੇ ਕਰਕੇ ਜਿੱਥੇ ਸੜਕੀ ਆਵਾਜਾਈ ਦੇ ਉੱਤੇ ਅਸਰ ਪੈਂਦਾ, ਤਾਂ ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਆਉਣ ਵਾਲੇ, ਚਾਹੇ ਉਹ ਸੈਲਾਨੀ ਹੋਣ ਜਾਂ ਹਰਮੰਦਰ ਸਾਹਿਬ ਆਉਣ ਵਾਲੇ ਜਿਹੜੇ ਸ਼ਰਧਾਲੂ ਨੇ, ਤਾਂ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਥੋੜੀ ਕਮੀ ਜਿਹੜੀ ਹੈ ਉਹ ਜ਼ਰੂਰ ਦਰਜ ਕੀਤੀ ਜਾ ਰਹੀ ਹੈ। ਹਾਲਾਂਕਿ ਪਹਿਲਾਂ ਛੁੱਟੀਆਂ ਵੀ ਸੀ, ਹੁਣ ਸਕੂਲ ਜਿਹੜੇ ਨੇ ਖੁੱਲ ਚੁੱਕੇ ਨੇ। ਤਾਂ ਇਸ ਵੇਲੇ ਮੈਂ ਅੰਮ੍ਰਿਤਸਰ ਦੇ ਇਤਿਹਾਸਕ ਰਾਮ ਬਾਗ, ਜਿਸ ਨੂੰ ਕੰਪਨੀ ਬਾਗ ਦੇ ਨਾਲ ਨਾਮ ਦੇ ਨਾਲ ਵੀ ਜਾਣਿਆ ਜਾਂਦਾ, ਤਾਂ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਅਮੂਮਨ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਇੱਥੇ ਜਿਹੜੇ ਲੋਕ ਸੈਰ ਕਰਨ ਦੇ ਲਈ ਸਵੇਰੇ ਪਹੁੰਚਦੇ ਨੇ, ਪਰ ਠੰਡ ਦੇ ਕਰਕੇ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਕਮੀ ਜਿਹੜੀ ਹੈ ਉਹ ਦਰਜ ਕੀਤੀ ਜਾ ਰਹੀ ਹੈ। ਔਰ ਦੂਸਰੇ ਪਾਸੇ ਇੱਥੇ ਹਰ ਰੋਜ਼ ਜਿਹੜੇ ਦੁਕਾਨਦਾਰ ਚਾਹੇ ਫਰੂਟ ਜਾਂ ਹੋਰ ਜਿਹੜੀਆਂ ਦੁਕਾਨਾਂ ਲਗਾਉਂਦੇ ਨੇ ਸਵੇਰ ਵੇਲੇ, ਤਾਂ ਉੱਥੇ ਵੀ ਕਿਤੇ ਨਾ ਕਿਤੇ ਗਾਹਕਾਂ ਦੀ ਜਿਹੜੀ ਕਮੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਆਮ ਦਿਨਾਂ ਦੇ ਵਿੱਚ ਇੱਥੇ ਬਹੁਤ ਜ਼ਿਆਦਾ ਭੀੜ ਜਿਹੜੀ ਹੈ ਉਹ ਦਿਖਾਈ ਦਿੰਦੀ ਸੀ। ਤਾਂ ਕੁਝ ਜਿਹੜੇ ਸ਼ਹਿਰ ਵਾਸੀ ਇੱਥੇ ਹਰ ਰੋਜ਼ ਸੈਰ ਕਰਨ ਦੇ ਲਈ ਪਹੁੰਚਦੇ ਨੇ, ਉਹਨਾਂ ਦੇ ਨਾਲ ਹੀ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਇਸ ਮੌਸਮ ਦਾ ਕਿੰਨਾ ਕੁ ਅਸਰ ਪਿਆ, ਠੰਡ ਜਿਹੜੀ ਹੈ ਕਿੰਨੀ ਕੁ ਜ਼ਿਆਦਾ ਔਰ ਇਹਦੇ ਨਾਲ ਕਿੰਨੀਆਂ ਕੁ ਦਿੱਕਤਾਂ ਜਿਹੜੀਆਂ ਪੇਸ਼ ਆ ਰਹੀਆਂ।
ਦੇਖੋ ਜੀ, ਕੰਪਨੀ ਬਾਗ ਦੀ ਜਿਹੜੇ ਸੈਰ ਦੀ ਕਰਾਊਡ ਹੈਗਾ ਸੀ, ਉਹ ਵੀਹ ਪੈਸੇ ਰਹਿ ਗਿਆ। ਬਾਕੀ ਕਵਰ ਜਿਹੜਾ ਵੀ ਠੰਡ ਜਾਵੇ ਇੱਥੇ ਸੈਰ ਕਰਨ ਵਾਸਤੇ, ਆਪਣੇ ਘਰੋਂ ਕੱਪੜੇ ਕੁੱਪੜੇ ਪੂਰਾ ਨਿੱਘ ਟੋਪੀ ਪਾ ਕੇ, ਦਸਤਾਨੇ ਪਾ ਕੇ ਆਵੇ, ਕਰਦੇ ਕੋਈ ਹਰਜ ਨਹੀਂ। ਪਰ ਕੋਈ ਬੁ- ਬਜ਼ੁਰਗ ਹੈਗਾ, ਨੂੰ ਇਹ ਡਾਕਟਰ ਨੇ ਮਨਾ ਕੀਤਾ, ਉਹਦੇ ਵਾਸਤੇ ਅਵੋਇਡ ਹੀ, ਇੱਕ ਮਹੀਨਾ ਨਾ ਹੀ ਆਵੇ।
ਉਹੀ ਦੇਖ ਰਿਹਾ ਆਮ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਚਹਿਲ
ਵੀਹ ਪੈਸੇ, ਵੀਹ ਪੈਸੇ ਇਸ ਟਾਈਮ ਹੈਗਾ ਮਹੀਨੇ ਵੀਹ ਪੈਸੇ।
ਬਿਲਕੁਲ, ਤਾਂ ਵੀਹ ਪਰਸੈਂਟ ਇਹਨਾਂ ਦਾ ਕਹਿਣਾ ਕਿ ਜਿਹੜੀ ਗਿਣਤੀ ਹੈ ਉਹ ਰਹਿ ਚੁੱਕੀ ਹੈ। ਜੇਕਰ ਮੈਂ ਧੁੰਦ ਦੀ ਗੱਲ ਕਰਾਂ ਤਾਂ ਧੁੰਦ ਤੋਂ ਪਿਛਲੇ ਦੋ ਦਿਨਾਂ ਤਿੰਨ ਦਿਨਾਂ ਤੋਂ ਬਚਾਅ, ਪਰ ਤਾਪਮਾਨ ਕਾਫੀ ਹੇਠਾਂ ਗਿਆ, ਤਾਂ ਕਿੰਨੀਆਂ ਕੁ ਦਿੱਕਤਾਂ ਪਰੇਸ਼ਾਨੀਆਂ, ਔਰ ਜਿਸ ਤਰ੍ਹਾਂ ਉਹਨਾਂ ਨੇ ਵੀ ਕਿਹਾ ਕਿ ਵੀਹ ਪਰਸੈਂਟ ਲੋਕ ਲੋਕਾਂ ਦੀ ਗਿਣਤੀ ਜਿਹੜੀ ਸੈਰ ਕਰਨ ਵਾਲਿਆਂ ਦੀ ਰਹਿ ਗਈ।
ਰਜੀਵ ਜੀ, ਬਹੁਤ ਜ਼ਿਆਦਾ ਹੁਣ ਤੇ ਵਿਜ਼ੀਬਿਲਟੀ ਹੈਗੀ ਹੈ, ਪਿਛਲੇ ਹਫਤੇ ਬਹੁਤ ਜ਼ਿਆਦਾ ਧੁੰਦ ਸੀਗੀ, ਪਰ ਠੰਡ ਜਿਹੜੀ ਹੈ ਉਹ ਹੱਡ ਤੋੜ ਠੰਡ ਪੈ ਰਹੀ ਹੈ ਪੰਜਾਬ 'ਚ। ਅੰਮ੍ਰਿਤਸਰ 'ਚ ਸਪੈਸ਼ਲੀ ਠੰਡ ਵੀ ਬਹੁਤ ਜ਼ਿਆਦਾ ਹੁੰਦੀ ਹੈ ਔਰ ਹਰ ਸਾਲ ਗਰਮੀ ਵੀ ਬਹੁਤ ਜ਼ਿਆਦਾ ਪੈਂਦੀ ਹੈ। ਰਿਕਾਰਡ ਤੋਂ ਠੰਡ ਇੱਥੇ ਪੈਂਦੀ ਹੈ। ਅੱਜ ਅਸੀਂ ਕੰਪਨੀ ਬਾਗ 'ਚ ਆਏ, ਤੁਸੀਂ ਦੇਖ ਲਓ ਇੱਥੇ ਜੋ ਪਹਿਲਾਂ ਕਰਾਊਡ ਹੁੰਦਾ ਸੀ ਉਹ ਹੁਣ ਇਸ ਟਾਈਮ ਨਹੀਂ ਹੈਗਾ।
ਬਿਲਕੁਲ ਜੀ, ਜਿਸ ਤਰ੍ਹਾਂ ਹੁਣ ਬੱਚਿਆਂ ਨੂੰ ਵੀ ਪਹਿਲਾਂ ਸਕੂਲਾਂ ਦੇ ਵਿੱਚ ਭਾਵੇਂ ਛੁੱਟੀਆਂ ਸੀ, ਹੁਣ ਛੁੱਟੀਆਂ ਖਤਮ ਹੋ ਚੁੱਕੀਆਂ, ਪਰ ਠੰਡ ਦੇ ਜੇਕਰ ਦੇਖੀਏ ਤਾਂ ਪਿਛਲੇ ਦਿਨਾਂ ਤੋਂ ਮੁਕਾਬਲੇ ਹੁਣ ਜ਼ਿਆਦਾ ਵਧੀ ਹੈ।
ਜੀ ਬਿਲਕੁਲ, ਠੰਡ ਜ਼ਿਆਦਾ ਹੋ ਗਈ ਹੈ ਔਰ ਪੇਰੈਂਟਸ ਜਿਹੜੇ ਆ ਉਹ ਬੱਚਿਆਂ ਨੂੰ ਸਕੂਲ ਜਿਹੜਾ ਨਹੀਂ ਭੇਜ ਰਹੇ, ਉਹ ਅਵੋਇਡ ਕਰ ਰਹੇ ਕਿ ਸਾਡੇ ਬੱਚੇ ਬਿਮਾਰ ਨਾ ਹੋ ਜਾਣ। ਸਕੂਲ ਪ੍ਰਸ਼ਾਸਨ ਵੱਲੋਂ ਤੇ ਇਹੋ ਹੀ ਆ ਕਿ ਪਹਿਲੇ ਉਹਨਾਂ ਨੇ ਸਕੂਲ ਬੰਦ ਕੀਤੇ ਸੀਗੇ, ਪਰ ਪਹਿਲੀ ਤੋਂ ਬਾਅਦ ਪੰਜਾਬ ਸਰਕਾਰ ਦਾ ਵੀ ਫਿਰ ਆ ਗਿਆ ਫਰਮਾਨ ਕਿ ਨਹੀਂ, ਤੁਸੀਂ ਬੱਚਿਆਂ ਨੂੰ ਸਕੂਲ ਭੇਜੋ।
ਬਿਲਕੁਲ, ਤਾਂ ਜਿਸ ਤਰ੍ਹਾਂ ਇੱਥੇ ਬਜ਼ੁਰਗ ਵੀ ਨੇ, ਹਾਂਜੀ, ਕੀ ਕਹਿਣਾ ਚਾਹੋਗੇ, ਠੰਡ ਬਹੁਤ ਜ਼ਿਆਦਾ ਵਧੀ?
ਅਸੀਂ ਕਹਿਣਾ ਚਾਹੁੰਦੇ ਹਾਂ, ਪੰਜਾਬ ਦੇ ਵਿੱਚ ਬਹੁਤ ਠੰਡ ਹੋ ਰਹੀ ਹੈ।
ਐਨੀ ਠੰਡ ਕਦੀ ਅਜੇ ਤੱਕ ਪਈ ਨਹੀਂ, ਬਾਰਿਸ਼ ਵੀ ਨਹੀਂ ਹੋਈ। ਦੇਖੋ, ਕਹਿੰਦੇ ਸੀ ਬਾਰਿਸ਼ ਹੋਏਗੀ ਪੰਜਾਬ ਦੇ ਵਿੱਚ, ਬਾਰਿਸ਼ ਨਹੀਂ ਹੋਈ। ਬਾਰਿਸ਼ ਹੋਏਗੀ, ਠੰਡ ਘਟੇਗੀ। ਉਹ ਲੋਹੜੀ ਨੂੰ ਕਹਿੰਦੇ ਸ਼ਾਇਦ ਬਾਰਿਸ਼ ਹੋਏਗੀ, ਠੰਡ ਘਟੇਗੀ। ਇਹ ਗੱਲ ਹੈਗੀ ਹੈ।
ਬਿਲਕੁਲ, ਬਾਰਿਸ਼ ਹੋਏਗੀ ਤਾਂ ਠੰਡ ਘਟੇਗੀ।
ਦੇਖੋ, ਖਬਰ ਆ ਗਈ।
ਦੁਕਾਨਦਾਰਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਇੱਥੇ ਜਿਸ ਤਰ੍ਹਾਂ ਭਾਈ ਸਾਹਿਬ ਅਸੀਂ ਗੱਲ ਕਰ ਰਹੇ ਸੀ, ਉਹ ਕਹਿੰਦੇ ਜਿਹੜੇ ਸੈਰ ਕਰਨ ਵਾਲਿਆਂ ਦੀ ਗਿਣਤੀ ਵੀਹ ਪਰਸੈਂਟ ਰਹਿ ਗਈ ਹੈ। ਕੀ ਸੱਚ ਹੈ? ਤੁਹਾਡੀ ਦੁਕਾਨ ਤੇ ਵੀ ਗਾਹਕ ਆਉਂਦੇ ਹੋਣਗੇ, ਉਹਦੇ ਵਿੱਚ ਫਰਕ ਪਿਆ ਕੋਈ?
ਬਿਲਕੁਲ ਜੀ, ਇਹਦੇ ਹੁਣ ਮੇਰੇ ਹਿਸਾਬ 'ਚ ਵੀਹ ਪਰਸੈਂਟ ਦੀ ਵੀ ਜਗ੍ਹਾ ਦਸ ਪਰਸੈਂਟ ਰਹਿ ਗਈ ਆ ਤੇ ਠੰਡ ਕਾਫੀ ਆ। ਇੱਥੇ ਸਾਡੇ ਕੋਲ ਪਹਿਲੇ ਗਾਹਕ ਜਿਹੜੇ ਸੀ ਲਾਈਨਾਂ ਲੱਗਦੀਆਂ ਸੀ ਤੇ ਹੁਣ ਅਸੀਂ ਆਪ ਵੇਖਦੇ ਆ ਵੀ ਕਿੱਧਰ ਗਾਹਕ ਆਉਂਦਾ ਹੈ।
ਤੁਸੀਂ ਕਿੰਨੇ ਵਜੇ ਵੈਸੇ ਇੱਥੇ ਆਪਣੀ ਦੁਕਾਨ ਲਗਾ?
ਉੱਦਾਂ ਅਸੀਂ ਸਵੇਰੇ ਪੰਜ ਵਜੇ ਤੋਂ ਲੈ ਕੇ ਦਸ ਵਜੇ ਤੱਕ ਹੁੰਨੇ ਆ, ਪਰ ਅੱਜ ਅਸੀਂ ਦੋ ਘੰਟੇ ਲੇਟ ਆਉਂਦੇ ਆ, ਸਾਢੇ ਸੱਤ ਵਜੇ, ਸੱਤ ਵਜੇ, ਸਾਢੇ ਛੇ ਵਜੇ ਅਸੀਂ ਇੱਥੇ ਪਹੁੰਚ ਜਾਂਦੇ ਆ।
ਧੁੰਦ ਕਰਕੇ ਵੀ ਇੱਥੇ ਪਹੁੰਚਣ ਦੇ ਵਿੱਚ, ਘਰ ਜਾਣ 'ਚ ਦਿੱਕਤ ਆਉਂਦੀ?
ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ ਜੀ, ਫਿਰ ਹੌਲੀ ਹੌਲੀ ਜਾਣਾ ਪੈਂਦਾ ਵੀ ਆਪਣਾ ਬਚਾਅ ਕਰਕੇ ਵੀ ਆ ਕਿਤੇ ਵੱਜ ਨਾ ਜਾਈਏ ਜਾਂ ਕਿਸੇ ਨੂੰ ਨੁਕਸਾਨ ਨਾ ਹੋਵੇ ਜਾਂ ਸਾਨੂੰ ਨੁਕਸਾਨ ਨਾ ਹੋਵੇ, ਇਹ ਚੀਜ਼ ਦਾ ਵੀ ਸਾਨੂੰ ਧਿਆਨ ਰੱਖਣਾ ਪੈਂਦਾ ਹੈ। ਤੇ ਜਦੋਂ ਅਸੀਂ ਪਾਣੀ ਨਾਲ ਸਫਾਈ ਕਰਦੇ ਹਾਂ, ਪਾਣੀ ਬਰਫ਼ ਨਾਲੋਂ ਵੀ ਜ਼ਿਆਦਾ ਠੰਡਾ ਹੋਇਆ ਹੁੰਦਾ। ਇੰਨਾ ਪਾਣੀ ਅਸੀਂ ਗਰਮੀਆਂ ਦੇ ਵਿੱਚ ਬਰਫ਼ ਪਾ ਲਈਏ ਤਾਂ ਨਹੀਂ ਪੀਤਾ ਠੰਡਾ ਹੁੰਦਾ ਜਿੰਨਾ ਹੁਣ ਠੰਡਾ ਹੋ ਰਿਹਾ। ਇੰਨੀ ਜ਼ਿਆਦਾ
ਗਰਮੀ ਦੇ ਵਿੱਚ ਲੋਕ ਕਹਿੰਦੇ ਸੀ ਜੂਸ ਦੇ ਵਿੱਚ ਬਰਫ਼ ਪਾ ਕੇ ਦਿਓ, ਤਾਂ ਹੁਣ ਕਹਿੰਦੇ ਹੋਣੇ ਕਿ ਸ਼ਾਇਦ ਇਹ ਹੋਰ।
ਹੁਣ ਕਹਿੰਦੇ ਵੀ ਬਰਫ਼ 'ਚ ਪਾਈ ਆ, ਕਹਿੰਦੇ ਵੀ ਨਹੀਂ ਕਹਿੰਦੇ ਜੇ।
ਤਾਂ ਬਿਲਕੁਲ, ਇਹ ਭਾਈ ਸਾਹਿਬ ਇੱਥੇ ਹਰ ਰੋਜ਼ ਇਹਨਾਂ ਵੱਲੋਂ ਜਿਹੜਾ ਜੂਸ ਹੈ ਉਹ ਪਿਆ- ਤਿਆਰ ਕਰਕੇ ਉਹਨਾਂ ਲੋਕਾਂ ਨੂੰ ਪਿਆਇਆ ਜਾਂਦਾ ਜਿਹੜੇ ਲੋਕ ਇੱਥੇ ਸੈਰ ਕਰਨ ਆਉਂਦੇ ਨੇ, ਉਹਨਾਂ ਦੀ ਤੰਦਰੁਸਤੀ ਦਾ ਜਿਹੜਾ ਧਿਆਨ ਰੱਖਣ ਦੇ ਲਈ। ਪਰ ਅ, ਜਿਸ ਤਰ੍ਹਾਂ ਕੁਝ ਦੇਰ ਪਹਿਲਾਂ ਵੀ ਅਸੀਂ ਗੱਲਬਾਤ ਕੀਤੀ ਇੱਕ ਭਾਈ ਸਾਹਿਬ ਦੇ ਨਾਲ, ਤਾਂ ਉਹਨਾਂ ਦਾ ਕਹਿਣਾ ਸੀ ਕਿ ਅ, ਜਿਹੜੇ ਬਜ਼ੁਰਗ ਨੇ ਜਾਂ ਫਿਰ ਜਿਸ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੈ, ਤਾਂ ਉਹ ਲੋਕ ਹੁਣ ਸੈਰ ਕਰਨੀ ਉਹਨਾਂ ਵੱਲੋਂ ਬੰਦ ਕਰ ਦਿੱਤੀ ਗਈ ਹੈ। ਤਾਂ ਅੱਗ ਦਾ ਸਹਾਰਾ ਲਿਆ ਜਾ ਰਿਹਾ ਹੈ ਕਿ ਕਿਸੇ ਤਰੀਕੇ ਇਸ ਠੰਡ ਤੋਂ ਜਿਹੜੀ ਰਾਹਤ ਹੈ ਉਹ ਮਿਲੇ।
ਹੂੰ
ਪਰ ਅੰਮ੍ਰਿਤਸਰ ਦੇ ਵਿੱਚ ਜਿਸ ਤਰ੍ਹਾਂ ਇਹ ਵੀ ਕਿਹਾ ਜਾ ਰਿਹਾ ਕਿ ਬਾਰਿਸ਼ ਵੀ ਜਿਹੜੀ ਆ ਉਹ ਨਹੀਂ ਹੋਈ, ਉਹ ਵੀ ਇੱਕ ਕਾਰਨ ਹੈ। ਜੇਕਰ ਬਰਸਾਤ ਹੁੰਦੀ ਹੈ ਤਾਂ ਮੌਸਮ ਦੇ ਵਿੱਚ ਜਿਹੜਾ ਬਦਲਾਅ ਉਹ ਨਜ਼ਰ ਆ ਸਕਦਾ। ਹੋਰ ਵੀ ਅ, ਲੋਕ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਤੁਸੀਂ ਅ, ਹਰ ਰੋਜ਼ ਅ, ਅ, ਸਰ, ਤੁਸੀਂ ਹਰ ਰੋਜ਼ ਸੈਰ ਕਰਨ ਦੇ ਲਈ ਆਉਂਦੇ ਹੋ, ਕਿੰਨੀ ਕੁ ਗਿਣਤੀ ਸੈਰ ਕਰਨ ਵਾਲਿਆਂ ਦੀ ਘਟੀ ਔਰ ਠੰਡ ਦਾ ਕਿੰਨਾ ਕੁ, ਜੇ ਤੁਹਾਡੇ ਵੱਲ ਵੀ ਦੇਖਿਆ ਜਾਵੇ ਤਾਂ ਤੁਸੀਂ ਵੀ ਪੂਰਾ ਅ, ਇੱਕ ਤਰੀਕੇ ਦੇ ਨਾਲ ਪੈਕ ਹੋ ਕੇ ਆਏ ਹੋ?
ਬਿਲਕੁਲ ਜੀ, ਅਸੀਂ ਤੇ ਸਵੇਰੇ ਪੰਜ ਵਜੇ ਆਉਂਦੇ ਹਾਂ ਜੀ, ਗਰਮੀ ਹੋਵੇ ਸਿਆਲ ਹੋਵੇ। ਤੇ ਇਹ ਆ ਕਿ ਹੁਣ ਇਹ ਹੈ ਕਿ ਆਉਣ ਲੱਗਿਆ ਹੁਣ ਇਸ ਵੇਲੇ ਜਿਹੜੇ ਆ ਉਹ ਗਿਣਤੀ ਬਿਲਕੁਲ ਘੱਟ ਹੈ। ਇਸ ਵੇਲੇ ਪੰਜ ਪਰਸੈਂਟ ਬੰਦੇ ਆਉਂਦੇ ਨੇ ਬਸ, ਹੋਰ ਤੇ ਕੋਈ ਨਹੀਂ। ਬਾਕੀ ਠੰਡ ਠੁੰਡ ਕੋਈ ਨਹੀਂ, ਸੈਰ ਸੈਰ ਕਰਦੇ ਕਦੀ ਠੰਡ।
ਬਿਲਕੁਲ, ਜਾਂ ਮਹਿਸੂਸ ਕਰੋ ਤਾਂ ਫੇਰ ਹੀ ਲੱਗਦੀ।
ਮੈਨੂੰ ਤਾਂ ਪੈਂਤੀ ਸਾਲ ਹੋ ਗਏ ਜੀ ਇੱਥੇ ਆਉਂਦੇ, ਪੈਂਤੀ ਈਅਰ।
ਤਾਂ ਬਿਲਕੁਲ, ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਇੱਕ ਜਿਹੜੀ ਆਦਤ ਪਈ ਹੁੰਦੀ ਹੈ ਸੈਰ ਕਰਨ ਦੀ, ਤਾਂ ਉਹ ਲੋਕ ਉਸ ਨੂੰ ਬੰਦ ਨਹੀਂ ਕਰ ਸਕਦੇ, ਪਰ ਕਿਤੇ ਨਾ ਕਿਤੇ ਠੰਡ ਜਿਹੜੀ ਹੈ ਉਹ ਅੜਚਨਾ ਜ਼ਰੂਰ ਪੈਦਾ ਕਰਦੀ ਹੈ। ਹਾਲਾਂਕਿ ਇੱਕ ਵਾਰ ਮੈਂ ਮੌਸਮ ਵੀ ਦਿਖਾ ਦਿਆਂ ਕਿ ਇਸ ਵੇਲੇ ਧੁੰਦ ਜਿਹੜੀ ਹੈ ਉਹ ਅੰਮ੍ਰਿਤਸਰ ਦੇ ਵਿੱਚ ਭਾਵੇਂ ਨਜ਼ਰ ਨਹੀਂ ਆ ਰਹੀ, ਪਰ ਅ, ਪਿਛਲੇ ਤਿੰਨ ਚਾਰ ਦਿਨਾਂ ਤੋਂ ਤੇਜ਼ ਹਵਾਵਾਂ ਜਿਹੜੀਆਂ ਚੱਲ ਰਹੀਆਂ ਨੇ, ਉਹਨਾਂ ਕਰਕੇ ਤਾਪਮਾਨ ਦੇ ਵਿੱਚ ਗਿਰਾਵਟ ਜਿਹੜੀ ਹੈ ਉਹ ਜ਼ਰੂਰ ਦਰਜ ਕੀਤੀ ਜਾ ਰਹੀ ਹੈ।
ਜੀ
ਤਾਂ ਇਹ ਇਸ ਵੇਲੇ ਕੰਪਨੀ ਬਾਗ ਦੀ ਅਸੀਂ ਤਸਵੀਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਇਸ ਵੇਲੇ ਜੇਕਰ ਆਮ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਜ਼ਿਆਦਾ ਭੀੜ ਜਿਹੜੀ ਹੈ ਉਹ ਸੈਰ ਕਰਨ ਵਾਲਿਆਂ ਦੀ ਨਜ਼ਰ ਆਉਂਦੀ ਹੈ ਔਰ ਇੱਥੇ ਸ਼ਹਿਰ ਦੇ ਲਗਭਗ ਹਰ ਇੱਕ ਹਿੱਸੇ ਤੋਂ ਲੋਕ ਜਿਹੜੇ ਨੇ ਉਹ ਸੈਰ ਕਰਨ ਦੇ ਲਈ ਪਹੁੰਚਦੇ ਨੇ, ਮਾਰਨਿੰਗ ਈਵਨਿੰਗ ਵਾਕ ਦੇ ਲਈ ਆਉਂਦੇ ਨੇ, ਪਰ ਠੰਡ ਦੇ ਕਰਕੇ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਬਹੁਤ ਸਾਰੀਆਂ ਦਿੱਕਤਾਂ, ਜਾਂ ਤਾਂ ਜਿਸ ਤਰ੍ਹਾਂ ਅਸੀਂ ਕੁਝ ਲੋਕਾਂ ਦੇ ਨਾਲ ਗੱਲਬਾਤ ਕੀਤੀ ਕਿ ਬਕਾਇਦਾ ਜਿਹੜੀ ਠੰਡ ਤੋਂ ਬਚਣ ਦੇ ਲਈ ਗਲਵਜ਼, ਹੋਰ ਜਿਹੜੇ ਗਰਮ ਕੱਪੜੇ ਨੇ ਉਹ ਪਾ ਕੇ ਹੀ ਨਿਕਲਣਾ ਚਾਹੀਦਾ, ਕਿਉਂਕਿ ਇਹ ਜਿਹੜੀ ਠੰਡ ਹੈ ਕਿਤੇ ਨਾ ਕਿਤੇ ਕੋਈ ਬਿਮਾਰੀ ਦਾ ਵੀ ਕਾਰਨ ਜੋ ਹੈ ਉਹ ਬਣ ਸਕਦੀ।
ਹੂੰ ਜੀ ਜੀ ਰਾਜੀਵ
ਤਾਂ ਇਹ ਤਾਜ਼ਾ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ ਇਸ ਵੇਲੇ ਮੌਸਮ ਨੂੰ ਲੈ ਕੇ ਜੋ ਤਾਜ਼ਾ ਅਪਡੇਟ ਹੈ। ਜੀ।
ਜੀ ਰਾਜੀਵ, ਤੁਸੀਂ ਸਾਨੂੰ ਤਸਵੀਰਾਂ ਵਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ। ਅਮਨ ਭਾਰਦਵਾਜ ਲਾਈਵ ਸਾਡੇ ਨਾਲ ਜੁੜੇ ਹੋਏ ਨੇ ਚੰਡੀਗੜ੍ਹ ਦੀ ਮਸ਼ਹੂਰ ਸੁਖਨਾ ਲੇਕ ਤੋਂ। ਅਮਨ, ਜਾਨਣਾ ਚਾਹਾਂਗੇ ਸਿਟੀ ਬਿਊਟੀਫੁਲ ਦਾ ਅੱਜ ਜੋ ਟੈਂਪਰੇਚਰ ਹੈ ਕੀ ਕੁਝ ਦਰਜ ਕੀਤਾ ਗਿਆ ਹੈ, ਜੋ ਚੰਡੀਗੜ੍ਹ ਦੇ ਲੋਕ ਨੇ ਆਮ ਕਰਕੇ ਜੋ ਸੈਰ ਕਰਨ ਲਈ ਸੁਖਨਾ ਲੇਕ ਜਾਂਦੇ ਨੇ, ਤੇ ਤਸਵੀਰ ਜਾਨਣਾ ਚਾਹਾਂਗੇ ਕਿੰਨੀ ਕੁ ਡਿਫਰੈਂਟ ਹੈ ਆਮ ਦਿਨਾਂ ਦੇ ਨਾਲੋਂ ਅੱਜ ਦੀ।
ਦੇਖੋ, ਪਿਛਲੇ ਦਿਨਾਂ ਦੇ ਨਾਲੋਂ ਕਿਉਂਕਿ ਸਰਬਜੋਤ ਠੰਡ ਵਧੀ ਹੈ ਔਰ ਤਾਪਮਾਨ 'ਚ ਗਿਰਾਵਟ ਹੈਗੀ ਹੈ, ਪੰਜ ਤੋਂ ਸੱਤ ਡਿਗਰੀ ਤੱਕ ਦਾ ਜਿਹੜਾ ਤਾਪਮਾਨ ਹੈ ਉਹ ਚੰਡੀਗੜ੍ਹ ਔਸਤਨ ਦਰਜ ਕੀਤਾ ਜਾ ਰਿਹਾ ਹੈ। ਔਰ ਸੰਘਣੀ ਧੁੰਦ ਦੇ ਅੰਦਰ ਸੁਖਨਾ ਲੇਕ ਤੁਸੀਂ ਦੇਖੋ ਕਿ ਠਿਠਰਦੀ ਠੰਡ ਹੈ, ਉਸ 'ਚ ਤੁਹਾਨੂੰ ਨਜ਼ਰ ਵੀ ਨਹੀਂ ਆਏਗਾ। ਵਿਜ਼ਿਬਿਲਟੀ ਜਿਹੜੀ ਹੈ ਉਹ ਵੀ ਘਟ ਗਈ ਹੈ ਪਿਛਲੇ ਦਿਨਾਂ ਨਾਲੋਂ, ਕਿਉਂਕਿ ਗਿਆਰਾਂ ਤਰੀਕ ਤੱਕ ਦਾ ਅਲਰਟ ਹੈ ਵੈਸਟਰਨ ਡਿਸਟਰਬੈਂਸ ਕਰਕੇ। ਉਸ ਤੋਂ ਇਲਾਵਾ ਕਿਉਂਕਿ ਇਹ ਸ਼ੀਤ ਲਹਿਰ ਹੈ, ਇਸ ਕਰਕੇ ਗਿਆਰਾਂ ਤਰੀਕ ਤੱਕ, ਗਿਆਰਾਂ ਜਨਵਰੀ ਤੱਕ ਇਸ ਤਰੀਕੇ ਦੀ ਠੰਡ ਹੀ ਰਹਿਣੀ ਹੈ। ਔਰ ਧੁੰਦ ਦੇ ਨਾਲ ਸੌ ਤੋਂ ਡੇਢ ਸੌ ਮੀਟਰ ਦੀ ਜਿਹੜੀ ਵਿਜ਼ਿਬਿਲਟੀ ਹੈ ਉਹ ਵੀ ਦਰਜ ਕੀਤੀ ਜਾ ਰਹੀ ਹੈ। ਸੁਖਨਾ ਲੇਕ ਜੇ ਦੂਸਰੀ ਤਰਫ ਤੁਹਾਨੂੰ ਇੱਕ ਵਾਰ ਵਿਖਾਈਏ ਵਿਜ਼ੂਅਲਸ, ਤਾਂ ਤੁਸੀਂ ਦੇਖੋ ਤੁਹਾਨੂੰ ਲੋਕ ਸੈਰ ਕਰਦੇ, ਐਕਸਰਸਾਈਜ਼ ਕਰਦੇ ਨਜ਼ਰ ਆਉਣਗੇ, ਲੇਕਿਨ ਇੰਨੀ ਠੰਡ ਦੇ ਅੰਦਰ ਵੀ, ਕਿਉਂਕਿ ਹੱਡ ਚੀਰ ਦੀ ਠੰਡ ਹੈ, ਤਾਂ ਉਸ ਅੰਦਰ ਸਵੇਰੇ ਆ ਕੇ ਫਿਟਨੈਸ ਵੀ ਲੋਕਾਂ ਦੇ ਲਈ ਇੱਕ ਪ੍ਰਾਇੋਰਟੀ ਜ਼ਰੂਰ ਹੈ। ਔਰ ਵਰਕਿੰਗ ਡੇ ਅੱਜ, ਤਾਂ ਚੰਡੀਗੜ੍ਹ ਦੇ ਅੰਦਰ ਲੋਕਾਂ ਨੇ ਆਪਣੇ ਕੰਮਕਾਜ ਤੇ ਜਾਣਾ ਹੈ, ਤਾਂ ਉਸ ਅੰਦਰ ਵੀ ਇਸ ਧੁੰਦ ਦੇ ਨਾਲ, ਇਸ ਮੌਸਮ ਦੇ ਨਾਲ ਜਿਹੜਾ ਹੈ ਉਹ ਇਸ ਇਸ ਨੂੰ ਜਰ ਕੇ ਹੀ ਅੱਗੇ ਦਿਨ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਔਰ ਜਿਹੜੇ ਲੋਕ ਇੱਥੇ ਖਾਸ ਕਰਕੇ ਸਵੇਰੇ ਪਹੁੰਚ ਰਹੇ ਨੇ, ਐਕਸਰਸਾਈਜ਼ ਕਰ ਰਹੇ ਨੇ, ਉਹ ਉਹ ਉਹਨਾਂ ਨਾਲ ਵੀ ਗੱਲ ਕਰਾਂਗੇ। ਤੁਹਾਡਾ ਕੀ ਨਾਂ ਹੈ ਔਰ ਤੁਸੀਂ ਇਹ ਠੰਡ ਕਿਵੇਂ ਮਹਿਸੂਸ ਕਰ ਰਹੇ ਹੋ ਚੰਡੀਗੜ੍ਹ 'ਚ?
ਮੇਰਾ ਨਾਮ ਅਮਨਪ੍ਰੀਤ ਸਿੰਘ ਬਾਜਵਾ ਹੈ ਤੇ ਠੰਡ ਆਫ ਕੋਰਸ ਜਿੱਦਾਂ ਤੁਸੀਂ ਫੀਲ ਕਰ ਰਹੇ ਹੋ ਉਦਾਂ ਅਸੀਂ ਫੀਲ ਕਰ ਰਹੇ ਹਾਂ, ਠੰਡ ਤੇ ਹੈਗੀ ਹੈ। ਹਾਂ, ਕੁਝ ਦਿਨਾਂ ਤੋਂ ਟੈਂਪਰੇਚਰ ਕਾਫੀ ਘਟਿਆ ਹੈ ਤੇ ਆਫ ਕੋਰਸ ਥੋੜਾ ਜਿਹਾ ਸਵੇਰੇ ਸਵੇਰੇ ਛੇਤੀ ਨਿਕਲਣਾ ਔਖਾ ਹੈ ਤੇ ਇਸੇ ਕਰਕੇ ਸਾਢੇ ਸੱਤ ਅੱਠ ਵਜੇ ਨਿਕਲ ਰਹੇ ਹਾਂ।
ਤੁਸੀਂ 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 ਡੇਲੀ ਸਾਈਕਲਿੰਗ ਕਰਦੇ ਹੋ?
ਹਾਂਜੀ, ਡੇਲੀ ਕਰਦੇ ਹਾਂ, ਡੇਲੀ ਕਰਦੇ ਹਾਂ ਜੀ।
ਡੇਲੀ ਕਰਦੇ। ਤੇ ਪਿਛਲੀਆਂ ਠੰਡਾਂ ਨਾਲੋਂ ਇਸ ਵਾਰ ਦੀ ਠੰਡ ਕੁਝ ਅਲੱਗ ਹੈ ਚੰਡੀਗੜ੍ਹ 'ਚ, ਜਾਂ ਇਹ ਰਹਿੰਦਾ ਹੀ ਹੈ ਕਿ ਚਲੋ ਕਦੀ ਘੱਟ ਗਈ?
ਨਹੀਂ ਭਾਜੀ, ਇਹ ਇਹ ਪਰਸੈਪਸ਼ਨ ਹੀ ਹੈ ਆਪਣੀ ਆਪਣੀ। ਠੰਡ ਤੇ ਹਰ ਵਾਰੀ ਹੁੰਦੀ ਹੈ, ਮਤਲਬ ਟੈਂਪ ਜਿਹੜਾ ਥਰਮਾਮੀਟਰ ਉਹ ਦੱਸ ਹੀ ਦਿੰਦਾ ਕਿੰਨਾ ਟੈਂਪਰੇਚਰ ਹੈ।
ਅੱਛਾ, ਕੁਝ ਲੋਕ ਐਵੇਂ ਹੁੰਦੇ ਨੇ ਕਿ ਰਜਾਈ ਚੋਂ ਹੀ ਨਹੀਂ ਨਿਕਲਦੇ ਸਵੇਰੇ, ਪਰ ਤੁਸੀਂ ਜਿਵੇਂ ਫਿਟਨੈਸ ਕਰਨ ਆ ਗਏ, ਸੁਖਨਾ ਲੇਕ ਤੇ ਕੋਈ ਐਕਸਰਸਾਈਜ਼ ਕਰਨ ਆ ਗਿਆ, ਤਾਂ ਇੰਨੀ ਠੰਡ 'ਚ ਉਹਨਾਂ ਨੂੰ ਕਿੱਥੋਂ ਇਹ ਬੂਸਟ ਮਿਲਦਾ ਹੈ?
ਹਾਂ
ਉਹਨਾਂ ਨੂੰ ਹੁੰਦਾ ਕਿ ਸਵੇਰੇ ਐਕਸਰਸਾਈਜ਼ ਕਰਨਾ ਪ੍ਰਾਇੋਰਟੀ ਹੈ।
ਭਾਜੀ, ਸਾਰੇ ਮੌਸਮ ਦਾ ਮਜ਼ਾ ਹਰ ਕੋਈ ਲੈਂਦਾ, ਠੰਡ ਦਾ ਵੀ ਆਪਣਾ ਮਜ਼ਾ ਹੈ। ਜੇ ਇਹਦਾ ਮਜ਼ਾ ਨਹੀਂ ਲਿਆ ਤੇ ਮਹੀਨੇ ਬਾਅਦ ਇਹ ਵੀ ਚਲੀ ਜਾਣੀ ਹੈ, ਤੇ ਮਜ਼ਾ ਲਵਾਂਗੇ ਜੀ।
ਐਕਸਰਸਾਈਜ਼ ਡੇਲੀ ਕਰਦੇ ਤੇ ਆਪ ਇਹ ਸੁਖਨਾ ਲੇਕ ਦੀਆਂ ਤਸਵੀਰਾਂ ਨੇ ਸਰਬਜੋਤ,
ਜੀ ਜੀ, ਚਲੋ, thank you.
ਜੀ।
ਜਿਨ੍ਹਾਂ ਨੇ ਐਕਸਰਸਾਈਜ਼ ਕਰਨੀ ਹੈ, ਆਪਣੇ ਕੰਮਕਾਜ ਤੇ ਜਾਣਾ ਹੈ, ਤਾਂ ਉਹਨਾਂ ਲਈ ਠੰਡ ਦਾ ਪਰਹੇਜ਼ ਵੀ ਹੈ, ਪਰ ਆਪਣੀ ਪ੍ਰਾਇੋਰਟੀ ਵੀ ਹੈ, ਕਿਸੇ ਦੀ ਐਕਸਰਸਾਈਜ਼ ਕਰਨਾ, ਕਿਸੇ ਦੀ ਕੰਮਕਾਜ ਕਰਨਾ।
ਹੂੰ
ਇੱਕ ਵਾਰ ਫਿਰ ਜਿਹੜੇ ਤਸਵੀਰਾਂ ਨੇ ਉਹ ਤੁਹਾਨੂੰ ਵਿਖਾਉਂਦੇ ਹਾਂ ਕਿ ਸੁਖਨਾ ਲੇਕ ਤੇ ਜਿਹੜੇ ਆ ਤੁਹਾਨੂੰ ਨਜ਼ਰ ਆਏਗਾ ਕਿ ਇੱਥੇ ਅਕਸਰ ਆ ਕੇ ਲੋਕੀ ਸੈਰ ਸਪਾਟਾ ਜਿਹੜਾ ਕਰਦੇ ਨੇ, ਪਰ ਅੱਜ ਠੰਡ ਕਰਕੇ ਵੀ ਜਦੋਂ ਇਸ ਤਰੀਕੇ ਦੀ ਧੁੰਦ ਹੋਵੇ, ਠੰਡ ਹੋਵੇ, ਤਾਂ ਇੱਥੇ ਜਿਹੜੀ ਆਵਾਜਾਈ ਹੈ, ਜੋ ਚਹਿਲ ਪਹਿਲ ਹੈ ਲੋਕਾਂ ਦੀ, ਉਹ ਵੀ ਥੋੜੀ ਘਟ ਜਾਂਦੀ ਹੈ।
ਹੂੰ
ਇੱਥੇ ਸਿਰਫ ਉਹੀ ਜੋ ਸ਼ਹਿਰ ਦੇ ਵਸਨੀਕ ਹੈ ਜਾਂ ਜਿਨ੍ਹਾਂ ਦਾ ਨੇੜੇ ਕੋਈ ਦਫ਼ਤਰ ਹੈ ਜਾਂ ਘਰ ਹੈ, ਉਹਨਾਂ ਦੇ ਲਈ ਐਕਸਰਸਾਈਜ਼ ਕਰਨਾ ਜਾਂ ਸੁਖਨਾ ਲੇਕ ਤੇ ਵਾਕ ਕਰਨਾ ਉਹ ਜ਼ਰੂਰ ਰਹਿ ਜਾਂਦਾ ਹੈ, ਲੇਕਿਨ ਬਾਕੀ ਸੈਰ ਸਪਾਟਾ ਉਹ ਲੇਕ ਤੇ ਘਟ ਜਾਂਦਾ ਹੈ। ਔਰ ਠੰਡ ਕਾਰਨ ਸ਼ਹਿਰ ਜ਼ਰੂਰ ਠਿਠਰ ਰਿਹਾ ਹੈ, ਕਿਉਂਕਿ ਗਿਆਰਾਂ ਤਰੀਕ ਤੱਕ ਇਸ ਤਰੀਕੇ ਦਾ ਹੀ ਮੌਸਮ ਰਹੇਗਾ, ਧੁੰਦ ਵੀ ਰਹੇਗੀ ਔਰ ਨਾਲ ਠੰਡ ਵੀ ਜਿਹੜੀ ਹੈ ਉਹ ਰਹੇਗੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਅਮਨ, ਮੇਰੇ ਸਹਿਯੋਗੀ ਲਾਈਵ ਚੰਡੀਗੜ੍ਹ ਤੋਂ ਜੁੜੇ ਸੀਗੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੇ ਰਾਜੀਵ ਸ਼ਰਮਾ ਮੇਰੇ ਨਾਲ ਅੰਮ੍ਰਿਤਸਰ ਤੋਂ ਜੁੜੇ ਸੀਗੇ, ਤਾਜ਼ਾ ਜੋ ਮੌਸਮ ਦਾ ਮਿਜਾਜ਼ ਉਹਨਾਂ ਦੇ ਵੱਲੋਂ ਦੱਸਿਆ।